ਵਾਹਿਗੁਰੂ ਜੀ। ਜਮ ਜਮ ਮਰੈ ਮਰੈ ਫਿਰ ਜੰਮੈ, ਬਹੁਤ ਸਜਾਏ ਪਿਆ ਦੇਸ਼ ਲੰਮੈ। ਜਿਨ ਕੀਤਾ ਤਿਸੈ ਨ ਜਾਣੈ ਜਾਣੀ ਅੰਧਾ, ਤਾਂ ਦੁਖ ਸਹੈ ਪਰਾਣੀਆਂ। ਖਾਲਕ ਥਾਵੋ ਭੁੱਲਾ ਮੁਠਾ, ਦੁਨੀਆ ਖੇਲ ਬੁਰਾ ਰੁਠ ਤੁਠਾ। ਸਿਦਕ ਸਬੂਰੀ ਸੰਤ ਨ ਮਿਲਿਓ, ਵਤੈ ਆਪਣ ਭਾਣੀਆਂ। ਮੌਲਾ ਖੇਲ ਕਰੇ ਸਭ ਆਪੇ, ਇਕ ਕੱਢੇ ਇਕ ਲਹਿਰ ਵਿਆਪੇ। ਜਿਉ ਨਚਾਏ ਤਿਉ ਤਿਉ ਨੱਚਨ, ਸਿਰ ਸਿਰ ਕਿਰਤ ਵਿਹਾਣੀਆਂ, ਸਿਰ ਸਿਰ ਕਿਰਤ ਵਿਹਾਣੀਆਂ। ਮਿਹਰ ਕਰੇ ਤਾਂ ਖਸਮ ਧਿਆਏ, ਸੰਤਾਂ ਸੰਗਤ ਨਰਕ ਨ ਪਾਈ। ਅੰਮ੍ਰਿਤ ਨਾਮ ਦਾਨ ਨਾਨਕ ਕਹੋ, ਗੁਣ ਗੀਤਾ ਨਿਤ ਵਖਾਣੀਆਂ। ਮਿਹਰ ਕਰੇ ਤਾਂ ਖਸਮ ਧਿਆਈ, ਸੰਤਾਂ ਸੰਗਤ ਨਰਕ ਨ ਪਾਈ। ਅੰਮ੍ਰਿਤ ਨਾਮ ਦਾਨ ਨਾਨਕ ਕਹੋ, ਗੁਣ ਗੀਤਾ ਨਿਤ ਵਖਾਣੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਗੋਦ ਅੰਦਰ ਸੁਭਾਇਮਾਨ ਹੋ ਕੇ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਸਤਿਗੁਰੂ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਪਾਵਨ ਰਸਨਾ ਤੋਂ ਉਚਾਰਨ ਕੀਤੀ ਬਾਣੀ ਵਿੱਚੋਂ ਚਾਰ ਪੌੜੀਆਂ ਦਾ ਮੂਲ ਪਾਠ ਆਪ ਜੀ ਨੇ ਸਰਵਣ ਕੀਤਾ ਹੈ। ਇਹ ਅੱਜ ਦਾ ਸ਼ਬਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਇੱਕ ਹਜ਼ਾਰ ਵੀਹ ਤੇ ਸੁਭਾਇਮਾਨ ਹੈ। ਦਾਤਾ ਜੀ ਰਹਿਮਤ ਕਰ ਰਹੇ ਹਨ ਇਹ ਸ਼ਬਦ ਦੇ ਰਾਹੀਂ ਕਿ ਇਹ ਸੰਸਾਰ ਤੇ ਕਿਸੇ ਦਾ ਸਦੀਵੀ ਟਿਕਾਣਾ ਨਹੀਂ। ਪਹਿਲੀ ਉਦਾਹਰਨ ਦਿੱਤੀ ਵੀ ਜਿਵੇਂ ਸੂਰਜ ਡੁੱਬਣ ਦੇ ਵੇਲੇ ਬਹੁਤ ਸਾਰੇ ਪੰਛੀ ਇੱਕੋ ਦਰਖਤ 'ਤੇ ਆ ਕੇ ਇਕੱਤਰ ਹੋ ਜਾਂਦੇ ਹਨ। ਇਸੇ ਤਰ੍ਹਾਂ ਸੰਸਾਰ ਬਿਰਖ ਦੇ ਹੇਠਾਂ ਬੇਅੰਤ ਜੀਵ ਪੰਛੀ ਇਕੱਤਰ ਹਨ। ਕੁਝ ਮਾੜਾ ਬੋਲਦੇ ਨੇ, ਕੁਝ ਚੰਗਾ ਬੋਲਦੇ ਨੇ। ਇੱਕ ਤੱਤੇ ਇੱਕ ਬੋਲਣ ਮਿੱਠੇ, ਇੱਕ ਕੌੜਾ ਤੇ ਇੱਕ ਮਿੱਠਾ। ਦੂਜੀ ਪੌੜੀ ਵਿੱਚ ਉਦਾਹਰਣ ਦਿੱਤੀ ਵੀ ਇੱਥੇ ਜਿਹੜੇ ਜੀਵ ਪਾਪ ਕਰਦੇ ਨੇ ਉਹ ਆਪਣੇ ਆਤਮਿਕ ਜੀਵਨ ਦਾ ਸਰਮਾਇਆ ਖਤਮ ਕਰ ਲੈਂਦੇ ਹਨ, ਲੁਟਾ ਲੈਂਦੇ ਨੇ। ਉਹਨਾਂ ਨੂੰ ਮੌਤ ਦਾ ਫਰਿਸ਼ਤਾ ਸਜ਼ਾ ਦਿੰਦਾ ਹੈ। ਅਸੀਂ ਬੜੀ ਵਾਰੀ ਪੜ੍ਹਿਆ ਪਾਠ ਕਰਨ ਵਾਲਿਆਂ ਨੇ, ਜਿੰਦ ਨਿਮਾਣੀ ਕੱਢੀਐ ਹੱਡਾਂ ਕੂ ਕੜਕਾਏ, ਸਾਹੇ ਲਿਖੇ ਨਾ ਚੱਲਣੀ ਜਿੰਦੂ ਕੂ ਸਮਝਾਏ। ਜਿੰਦ ਵਹੁਟੀ ਮਰਨ ਵਾਰ ਲੈ ਜਾਸੀ ਪਰਣਾਏ, ਆਪਣ ਹੱਥੀਂ ਜੋ ਲਕੈ ਕੈ ਗਲ ਲੱਗੈ ਧਾਏ, ਵਾਲਹੁ ਨਿੱਕੀ ਪੁਰਸਲਾਤ ਕੰਨੀ ਨਾ ਸੁਣੀਆਏ। ਫਰੀਦਾ ਕਿਣੀ ਪਵੰਦਈ ਖੜਾ ਨਾ ਆਪ ਮੁਹਾਏ। ਅਗਲੀ ਗੱਲ ਸਤਿਗੁਰ ਆਖੀ ਵੀ ਇਸ ਸੰਸਾਰ ਤੋਂ ਜਦੋਂ ਤੂੰ ਕੂਚ ਕਰੇਗਾ, ਤੇਰਾ ਕੋਈ ਭੈਣ ਭਰਾ ਨਹੀਂ, ਕੋਈ ਸੰਬੰਧੀ ਨਹੀਂ। ਜਾਂ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰਾ ਸੰਗ ਸਹਾਈ। ਤੈ ਮਹਾ ਭਿਆਨ ਦੂਤ ਜਮ ਡਲੈ, ਤੈ ਕੇਵਲ ਨਾਮ ਸੰਗ ਤੇਰਾ ਚੱਲੈ। ਉਥੇ ਕੇਵਲ ਨਾਮ ਸਹਾਇਤਾ ਕਰਦਾ ਹੈ। ਸਤਿਗੁਰਾਂ ਆਖਿਆ ਜੀਵ ਦੀ ਆਦਤ ਹੈ, ਇਹ ਦੂਜਿਆਂ ਦਾ ਧਨ ਆਪਣਾ ਬਣਾਉਣ ਤੇ ਲੱਗਾ ਹੋਇਆ ਹੈ। ਇੱਕ ਪੱਤਰਕਾਰ ਕਿਸੇ ਲੀਡਰ ਬਾਰੇ ਗੱਲ ਕਹਿੰਦਾ ਵੀ ਜਿਸ ਥਾਂ 'ਤੇ, ਜਿਸ ਘਰ 'ਤੇ, ਜਿਸ ਹੋਟਲ 'ਤੇ, ਜਿਸ ਮਕਾਨ 'ਤੇ, ਜਿਸ ਜ਼ਮੀਨ 'ਤੇ, ਜਿਸ ਦੁਕਾਨ 'ਤੇ ਇਸ ਲੀਡਰ ਦੀ ਅੱਖ ਪਈ, ਇਹਨੇ ਜਾਂ ਤੇ ਬਹੁਤ ਜ਼ਿਆਦਾ ਧਨ ਦੇ ਕੇ ਖਰੀਦ ਲਿਆ ਜਾਂ ਉਹਨਾਂ ਵਿਅਕਤੀਆਂ ਨੂੰ ਮਾਰ ਕੇ ਉਹਦੇ 'ਤੇ ਕਬਜ਼ਾ ਕੀਤਾ, ਛੱਡਿਆ ਨਹੀਂ। ਇਹਦਾ ਸੁਭਾਅ ਇਹੋ ਜਿਹਾ। ਤੇ ਰਾਜੇ ਲੋਕ ਇਸੇ ਤਰ੍ਹਾਂ ਕਰਦੇ ਨੇ। ਜੰਗਾਂ ਹੀ ਇਸ ਕਰਕੇ ਹੁੰਦੀਆਂ ਸਨ ਵੀ ਇਹ ਕੁਝ ਸਾਨੂੰ ਚਾਹੀਦਾ ਹੈ, ਹੈ ਨਹੀਂ ਸਾਡਾ ਹੱਕ ਜਤਾ ਰਹੇ ਨੇ। ਸਮੇਂ ਦਾ ਹਾਕਮ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਤੋਂ ਮੰਗਦਾ ਹੈ, ਪ੍ਰਸਾਦੀ ਹਾਥੀ ਚੰਦੋਆ ਤੇ ਵਿਆਹ ਦੀਆਂ ਰਸਮਾਂ 'ਚ ਉਧਾਰਾ ਲੈਣਾ ਹੈ, ਪਰ ਮੋੜਨ ਵੇਲੇ ਜੰਗ ਤੱਕ ਨੌਬਤ ਆ ਜਾਂਦੀ ਹੈ, ਛੇਤੀ ਨਹੀਂ ਕਰਦਾ ਵਾਪਸ ਕਰਨ ਨੂੰ।
ਸਤਿਗੁਰਾਂ ਆਖਿਆ ਤੇ ਪਰਾਇਆ ਧਨ ਇਕੱਠਾ ਕਰੀ ਜਾ ਰਿਹਾ, ਪਰ ਚੇਤੇ ਤਾਂ ਰੱਖ ਪਰਮੇਸ਼ਰ ਤੇਰੀ ਹਰ ਕਰਤੂਤ ਨੂੰ ਤੱਕ ਰਿਹਾ। ਉਹ ਵੇਖੈ ਉਹਨਾਂ ਨਜ਼ਰ ਨਾ ਆਵੈ, ਬਹੁਤਾ ਇਹ ਵਿਡਾਣਾ। ਆਪਾਂ ਤੇ ਆਖਿਆ ਵੀ ਆਪਾਂ ਨੂੰ ਕੋਈ ਨਹੀਂ ਵੇਖਦਾ, ਹੁਣ ਕਰ ਲਓ। ਇੱਕ ਬੜਾ ਸੋਹਣਾ ਬਚਨ ਹੈ ਸਤਿਗੁਰਾਂ ਦਾ, ਸੌਖਾ ਜਿਹਾ। ਗੁਰੂ ਸਾਹਿਬ ਕਹਿਣ ਲੱਗੇ ਵੀ ਜਦੋਂ ਤੂੰ ਕੋਈ ਠੱਗੀ ਮਾਰੇ, ਤੂੰ ਸੋਚਿਆ ਵੀ ਇੱਧਰ ਵੇਖ ਲਈ ਉੱਧਰ ਵੇਖ ਲਈ, ਹੁਣ ਭੱਜ ਲਈਏ ਵੀ ਲੈ ਜਾਈਏ ਸਮਾਨ ਚੋਰੀ ਦਾ। ਸ਼ਬਦ ਵਰਤੇ ਨੇ ਕਿਉਂਕਿ ਉਸ ਸਮੇਂ ਹੱਟੀਆਂ ਸਨ, ਘਰਾਂ ਚੋਂ ਲੁੱਟਿਆ ਜਾਂਦਾ ਸੀ। ਅੱਜ ਤੇ ਬੜਾ ਕੁਝ ਮੋਲ ਨੇ ਵੱਡੇ ਵੱਡੇ, ਬਹੁਤ ਸਾਰੀਆਂ ਫੈਕਟਰੀਆਂ ਨੇ, ਉਦੋਂ ਨਹੀਂ ਸੀ ਇਹ ਕੁਝ। ਉਸ ਸਮੇਂ ਸਤਿਗੁਰਾਂ ਹੱਟੀ ਦੀ ਉਦਾਹਰਣ ਦਿੱਤੀ, ਕਹਿਣ ਲੱਗੇ ਹਾਟ ਪੱਟਣ ਬਿਜ ਮੰਦਰ ਭੰਨੈ, ਕਰ ਚੋਰੀ ਘਰ ਆਵੈ, ਅੱਗੋਂ ਦੇਖੈ ਪਿੱਛੋਂ ਦੇਖੈ, ਤੁਝ ਤੇ ਕਹਾਂ ਛਪਾਵੈ। ਇੱਧਰ ਉੱਧਰ ਵੇਖ ਲਏਗਾ, ਕਿਸੇ ਦੁਕਾਨ ਨੂੰ ਚੋਰ ਤੋੜੇਗਾ, ਕਿਸੇ ਘਰ ਨੂੰ ਸੰਨ ਲਾਏਗਾ, ਕਿਸੇ ਮੰਦਰ ਵਿੱਚ ਜਾਏਗਾ, ਧਨ ਲੁੱਟਿਆ, ਕਿਸੇ ਧਾਰਮਿਕ ਸਥਾਨ ਨੂੰ ਲੁੱਟੇਗਾ, ਦੌੜ ਜਾਏਗਾ। ਪਰ ਮਾਲਕਾ ਤੇਰੇ ਤੋਂ ਨਹੀਂ ਦੌੜ ਸਕਦਾ, ਕਿਉਂਕਿ ਤੂੰ ਤੇ ਵੇਖ ਰਿਹਾ, ਕਰ ਕਰ ਵੇਖੈ ਸਿਰਜਣਹਾਰ, ਨਾਨਕ ਸੱਚੇ ਕੀ ਸਾਚੀ ਕਾਰ। ਚਾਰ ਪੌੜੀਆਂ ਦੱਸਿਆ ਵੀ ਤੂੰ ਇਹ ਕਰਮ ਕਰ ਰਿਹਾ, ਇਹ ਕਰਮ ਕੀਤਿਆਂ ਤੈਨੂੰ ਲਾਭ ਕੋਈ ਨਹੀਂ ਹੋਣਾ। ਹਾਂ, ਜਿਹੜੇ ਕਰਮ ਤੂੰ ਕਰ ਰਿਹਾ ਇੱਕ ਸਜ਼ਾ ਨੂੰ ਸਜ਼ਾ ਸੱਦਾ ਦੇ ਰਿਹਾ। ਸਾਰਿਆਂ ਤੋਂ ਭੈੜੀ ਸਜ਼ਾ ਮਨੁੱਖਾ ਜਨਮ ਦਾ ਗਰਭ ਸਮਾਂ ਜੀ। ਤੇ ਗੁਰਬਾਣੀ ਨੇ ਇਹਦੀ ਤਾਕੀਦ ਕੀਤੀ ਵੀ ਇਹ ਔਖਾ ਸਮਾਂ, ਬਿਖਮ ਪੈਂਡਾ ਤੇਰੇ ਵਾਸਤੇ। ਸਤਿਗੁਰਾਂ ਆਖਿਆ ਪੁਕਾਰ ਕਰਦਾ ਮਨੁੱਖ, ਇੱਕ ਦੁੱਖ ਰਾਮ ਰਾਏ ਕਾਟੋ ਮੇਰਾ, ਗਰਭ ਦਹੈ ਔਰ ਅਗਨ ਬਸੇਰਾ। ਇਹ ਜਠਰ ਅਗਨ ਦੇ ਵਿੱਚ ਵਾਸ ਹੈ। ਫਿਰ ਸਤਿਗੁਰਾਂ ਆਖਿਆ ਸਜ਼ਾ ਮਿਲੇਗੀ ਫਿਰ ਤੈਨੂੰ। ਕਿਹੜੀ ਸਜ਼ਾ ਜੀ? ਜਮ ਜਮ ਮਰੈ ਮਰੈ ਫਿਰ ਜੰਮੈ, ਬਹੁਤ ਸਜਾਏ ਪਿਆ ਦੇਸ਼ ਲੰਮੈ। ਜਨਮ ਹੋਏਗਾ, ਫਿਰ ਮੌਤ ਹੋਵੇਗੀ, ਫਿਰ ਜਨਮ ਹੋਏਗਾ, ਫਿਰ ਮੌਤ ਹੋਵੇਗੀ। ਸਤਿਗੁਰਾਂ ਆਖਿਆ ਸਜ਼ਾਵਾਂ ਦੇ ਲੰਮੇ ਦੇਸ਼ ਵਿੱਚ, ਭਾਵ ਕਿ ਜਨਮ ਤੇ ਮੌਤ ਦੇ ਲੰਮੇ ਪੈਂਡੇ ਤੈਨੂੰ ਤੈਅ ਕਰਨੇ ਪੈਣਗੇ। ਫਿਰ ਜਦੋਂ ਜੀਵ ਮਾਇਆ ਦੇ ਮੋਹ ਵਿੱਚ ਅੰਨ੍ਹਾ ਹੋ ਜਾਂਦਾ ਹੈ, ਪ੍ਰਮਾਤਮਾ ਨਾਲ ਜਿਹੜਾ ਸਾਂਝ ਹੀ ਨਹੀਂ ਪਾਉਂਦਾ, ਜਿਹਨੇ ਪੈਦਾ ਕੀਤਾ ਜਿਹੜਾ ਉਹਨੂੰ ਪਛਾਣਦਾ ਹੀ ਨਹੀਂ, ਉਹਨੂੰ ਰੱਬ ਨੂੰ ਪਛਾਣਨਾ ਹੀ ਛੱਡ ਦਿੱਤਾ। ਜਿਨ ਕੀਤਾ ਤਿਸੈ ਨਾ ਜਾਣੀ ਅੰਧਾ। ਜੇ ਨਾ ਜਾਣੀਏ ਕੀ ਹੋਏਗਾ? ਤਾਂ ਦੁੱਖ ਸਹੈ ਪ੍ਰਾਣੀਆਂ। ਫਿਰ ਸਤਿਗੁਰਾਂ ਕਿਹਾ ਤਦੋਂ ਜਨਮ ਤੇ ਮੌਤ ਦਾ ਗੇੜ ਇਹ ਦੁੱਖ ਸਹਿਣ ਕਰਦਾ ਹੈ, ਇਹਨੂੰ ਬਹੁਤ ਸਜ਼ਾ ਮਿਲਦੀ ਹੈ। ਇਹ ਜਨਮ ਮਰਨ ਦੇ ਗੇੜ ਦੇ ਵਿੱਚ ਪਿਆ ਰਹਿੰਦਾ ਹੈ, ਲੰਮੇ ਪੈਂਡੇ ਵਿੱਚ ਪੈ ਜਾਂਦਾ ਹੈ, ਮੁੜ ਮੁੜ ਕੇ ਜੰਮਦਾ ਹੈ, ਮੁੜ ਮੁੜ ਕੇ ਮਰਦਾ ਹੈ। ਜਨਮ ਤੇ ਮਰਨ ਦਾ ਗੇੜ ਫਿਰ ਬਣਿਆ ਹੀ ਰਹਿੰਦਾ ਹੈ। ਖਾਲਕ ਥਾਂ ਮੂੰਹ ਭੁੱਲਾ ਮੁੱਠਾ, ਦੁਨੀਆ ਖੇਲ ਬੁਰਾ ਰੁੱਠ ਤੁਠਾ। ਸਦਕ ਸਬੂਰੀ ਸੰਤ ਨ ਮਿਲਿਓ, ਵਤੈ ਆਪਣ ਪਾਣੀਆਂ। ਹੇ ਭਾਈ, ਜਿਸ ਮਨੁੱਖ ਨੂੰ ਗੁਰੂ ਨਹੀਂ ਮਿਲਦਾ, ਉਹ ਆਪਣੇ ਮਨ ਦਾ ਮੁਰੀਦ ਹੋ ਕੇ ਭਟਕਦਾ ਫਿਰਦਾ ਹੈ। ਉਸ ਦੇ ਅੰਦਰ ਮਾਇਆ ਵੱਲੋਂ ਨਾ ਸ਼ਾਂਤੀ ਹੈ, ਨਾ ਰੁਝੇਵਾਂ ਹੈ, ਭਾਵ ਕਿ ਨਾ ਉਹਨੂੰ ਸੰਤੋਖ ਆਉਂਦਾ ਹੈ ਤੇ ਨਾ ਹੀ ਅੰਦਰ ਦਾ ਟਿਕਾਅ ਮਿਲਦਾ ਹੈ। ਇਹਨਾਂ ਨੂੰ ਗੁਰਬਾਣੀ ਨੇ ਆਖਿਆ, ਜਿਨ੍ਹਾਂ ਨੂੰ ਟਿਕਾਅ ਨਾ ਆਵੇ, ਜਿਨ੍ਹਾਂ ਨੂੰ ਸਬਰ ਨਾ ਆਵੇ, ਧਨ ਪ੍ਰਾਪਤ ਹੋਣ ਤੋਂ ਬਾਅਦ ਵੀ ਜੀ ਸਤਿਗੁਰਾਂ ਆਖਿਆ ਉਹ ਹਲਕੇ ਕੁੱਤੇ ਦੇ ਬਰਾਬਰ ਨੇ। ਐ ਸੱਜਣਾ ਚੇਤੇ ਰੱਖੀਂ, ਤੇਰੇ ਵਿੱਚ ਤੇ ਉਸ ਹਲਕੇ ਕੁੱਤੇ ਵਿੱਚ ਕੋਈ ਫਰਕ ਨਹੀਂ। ਜੇ ਤੂੰ ਉਸ ਅਕਾਲ ਦਾ ਚਿੰਤਨ ਕਰਦਿਆਂ ਮਾਇਆ ਤੋਂ ਉਪਰਾਮ ਨਾ ਹੋਣਾ ਕੀਤਾ, ਮਾਇਆ ਤੋਂ ਤੈਨੂੰ ਸਬਰ ਨਾ ਆਇਆ, ਸਦਕ ਨਾ ਆਇਆ, ਤੇਰੀ ਅੰਦਰ ਦੀ ਤ੍ਰਿਸ਼ਨਾ ਦੀ ਅੱਗ ਨਾ ਬੁਝੀ। ਜਿਨ੍ਹਾਂ ਵਿਅਕਤੀਆਂ ਨੇ ਕੇਵਲ ਆਪਣੀ ਜ਼ਿੰਦਗੀ ਨੂੰ ਮਾਇਆ ਮੰਨ ਲਿਆ ਵੀ ਮਾਇਆ ਕਰਕੇ ਹੀ ਜੀਵਨ ਜਿਉ ਰਹੇ ਹਾਂ, ਉਹਨਾਂ ਨੂੰ ਬਾਬੇ ਆਖਿਆ ਸਾਰੀ ਉਮਰ ਤੂੰ ਇਸ ਤਰ੍ਹਾਂ ਭਟਕਦਾ ਰਿਹਾ, ਜਿਉ ਕੂਕਰ ਹਰ ਕਾਇਆ ਤਾਂ ਮੈਂ ਦੇ ਦਿਸ ਜਾਏ, ਲੋਭੀ ਜੰਤ ਨ ਜਾਣਈ। ਲੋਭੀ ਲੋਭੀ ਜੰਤ ਨ ਜਾਣਈ, ਭਖ ਅਪਖ ਸਭ ਖਾਇ। ਲੋਭੀ ਨਹੀਂ ਜਾਣਦਾ। ਉੱਥੇ ਫਿਰ ਭਰਾ ਭਰਾ ਦਾ ਕਤਲ ਕਰ ਦਿੰਦਾ ਵੀ ਧਨ ਚਾਹੀਦਾ, ਪੁੱਤਰ ਮਾਂ ਦਾ ਕਤਲ ਕਰ ਦਿੰਦਾ, ਪਿਓ ਪੁੱਤਰ ਦਾ ਕਤਲ ਕਰ ਦਿੰਦਾ ਵੀ ਇਹ ਪ੍ਰਾਪਰਟੀ 'ਤੇ ਹੱਕ ਜਤਾ ਰਿਹਾ, ਨਹੀਂ ਇਹਨੂੰ ਦੇਣੀ, ਇਹ ਤੇ ਪ੍ਰਾਪਰਟੀ ਸੀ। ਚੋਣਾਂ ਹੋਣ, ਪਿਓ ਪੁੱਤਰ ਆਪਸ ਵਿੱਚ ਟਕਰਾ ਜਾਣ, ਦੋਵੇਂ ਵੱਖਰੀ ਵੱਖਰੀ ਪਾਰਟੀ ਦੇ ਹੋਣ ਤੇ ਹੋ ਸਕਦਾ ਹੈ ਆਪਸ 'ਚ ਇੱਕ ਦੂਜੇ ਦਾ ਕਤਲੇਆਮ ਕਰਾ ਦੇਣ ਵੀ ਮੈਂ ਹੀ ਜਿੱਤਣਾ ਚਾਹੀਦਾ।
ਸਾਹਿਬ ਆਖਿਆ ਇਹ ਦਸ਼ਾ ਹੈ, ਇਹ ਮਾਇਆ ਦਾ ਪ੍ਰਭਾਵ ਹੈ। ਇਹ ਲੋਭ ਜਿਹੜਾ ਹੈ ਉਹਨੇ ਨੇਤਰਾਂ ਤੇ ਪਰਦਾ ਪਾ ਦਿੱਤਾ ਹੈ, ਵਿਖਾਈ ਨਹੀਂ ਦੇ ਰਿਹਾ ਸਾਹਮਣੇ ਖਲੋਤਾ ਭਰਾ, ਸਕੇ ਸੰਬੰਧੀ ਦਿਸ ਹੀ ਨਹੀਂ ਰਹੇ। ਸਿਰਫ ਆਪਣੀ ਭੁੱਖੀ ਚੌਧਰ, ਆਪਣਾ ਅਹੁਦਾ, ਆਪਣਾ ਮਾਣ ਸਨਮਾਨ ਦਿਸ ਰਿਹਾ। ਇਹ ਪ੍ਰੈਕਟੀਕਲ ਵੇਖਣਾ ਹੋਵੇ ਤੇ ਔਰੰਗਜ਼ੇਬ ਦੇ ਜੀਵਨ ਨੂੰ ਪੜ੍ਹ ਲਓ, ਉਹਨੇ ਆਪਣੇ ਨਾਲ ਕੀ ਕੁਝ ਕੀਤਾ। ਸਾਰਿਆਂ ਤੋਂ ਵੱਡਾ ਪ੍ਰਮਾਣ ਹੈ ਔਰੰਗਜ਼ੇਬ ਇਸ ਗੱਲ ਲਈ। ਇਸੇ ਕਰਕੇ ਸਤਿਗੁਰ ਆਖਿਆ ਜਿਹੜਾ ਮਾਇਆ ਧਾਰੀ ਨਾ, ਉਹ ਦੋ ਚੀਜ਼ਾਂ ਉਹਦੇ ਕੋਲ ਨਹੀਂ, ਨਾ ਉਹ ਸੁਣ ਸਕਦਾ ਹੈ ਤੇ ਨਾ ਹੀ ਉਹ ਵੇਖ ਸਕਦਾ ਹੈ। ਆਪ ਆਖਿਆ ਵੀ ਮਾਇਆ ਧਾਰੀ ਦੀਆਂ ਤੇ ਚਾਰ ਅੱਖਾਂ ਨੇ। ਸਤਿਗੁਰ ਆਖਿਆ ਨਹੀਂ, ਮਾਇਆ ਧਾਰੀ ਅਤ ਅੰਨਾ ਬੋਲਾ, ਸ਼ਬਦ ਨ ਸੁਣਈ ਬਹੁ ਰੋਲ ਕਚੋਲਾ। ਸੁਣਦਾ ਹੋਵੇਗਾ ਸੰਸਾਰਕ ਪੱਖ ਨੂੰ, ਸੁਣਦਾ ਹੋਵੇਗਾ ਵਿਅਕਤੀ ਆਪਣੀ ਧਨ ਦੀ ਕਮਾਈ ਵਾਸਤੇ, ਪਰ ਸ਼ਬਦ ਨਹੀਂ ਸੁਣ ਸਕਦਾ ਉਹ। ਗੁਰਬਾਣੀ ਉਹਦੇ ਅੰਦਰ ਨਹੀਂ ਰਸਦੀ, ਨਹੀਂ ਵਸਦੀ। ਤਾਂ ਹੀ ਤੇ ਬਾਬਾ ਗਿਆ ਭੂਮੀਏ ਵਰਗੇ ਚੋਰਾਂ ਨੂੰ ਸਮਝਾਇਆ, ਮਲਕ ਭਾਗੋ ਵਰਗਿਆਂ ਦੇ ਦੁਆਰੇ ਤੇ ਬਾਬਾ ਜਾਂਦਾ ਵੀ ਕਿਉਂ ਨਹੀਂ ਸੁਣਦੇ ਰੱਬੀ ਨਾਦ ਨੂੰ। ਸੱਜਣ ਠੱਗ ਵਰਗੇ ਪਾਪੀ ਨੂੰ ਬਾਬਾ ਜਾ ਸਮਝਾਉਂਦਾ ਵੀ ਮਾਇਆ ਪਿੱਛੇ ਕਿਉਂ ਦੁਨੀਆ ਦਾ ਕਤਲੇਆਮ ਕਰਨਾ ਹੈ। ਬਾਬਾ ਦੁਨੀ ਚੰਦ ਵਰਗੇ ਸੇੜ ਦੇ ਕਿਲੇ ਦੇ ਸਾਹਮਣੇ ਬਹਿ ਕੇ ਡੇਰਾ ਲਾ ਕੇ ਉਹਨੂੰ ਪਹਿਲੋਂ ਬਾਹਰ ਬੁਲਾਉਂਦਾ, ਉਹਦੇ ਐਲਚੀ ਆਉਂਦੇ ਨੇ, ਅੰਦਰ ਲੈ ਕੇ ਜਾਂਦੇ ਨੇ ਬਾਬੇ ਨੂੰ। ਇਹ ਸਤਿਗੁਰਾਂ ਆਖਿਆ ਕੀ ਕਰੇਗਾ ਇਸ? ਕੋਈ ਕਰੋੜ ਲਿਖਦਾ, ਕੋਈ ਲੱਖ ਲਿਖਦਾ, ਵੀ ਇੱਕ ਕਰੋੜ ਦਾ ਇੱਕ ਝੰਡਾ ਸੀ। ਕਿਸੇ ਲਿਖਿਆ ਇੱਕ ਲੱਖ ਤੋਂ ਬਾਅਦ ਇੱਕ ਝੰਡਾ ਲੱਗਦਾ ਸੀ, ਸੱਤ ਲੱਖ ਜੋੜੀ ਬੈਠਾ। ਸਾਹਿਬਾ ਆਖਿਆ ਕੀ ਕਰੇਗਾ? ਤੇ ਤਰੀਕਾ ਕੀ ਸੀ? ਸੂਈ ਦਿੱਤੀ ਪਿਆ ਦਰਗਾਹ ਵਿੱਚ ਲਾਂਗੇ ਬਸ, ਵੀ ਨਾਲ ਤੇ ਕੁਝ ਨਹੀਂ ਜਾਣਾ। ਆਪਾਂ ਪਰਿਵਾਰਕ ਪੱਖ ਤੋਂ ਉਜਾੜੇ ਵੱਲ ਜਾ ਰਹੇ ਹਾਂ, ਕਿਉਂ? ਖੂਨ ਦੇ ਰਿਸ਼ਤੇ ਸਾਡੇ ਖਤਮ ਹੋ ਗਏ। ਤੇ ਪੁਰਾਤਨ ਮਾਵਾਂ ਇਹ ਸ਼ਬਦ ਕਹਿਣਾ ਉਹਨਾਂ ਸ਼ੁਰੂ ਤੋਂ ਆਰੰਭ ਕੀਤਾ ਸੀ। ਜਦੋਂ ਰਿਸ਼ਤਿਆਂ 'ਚ ਦਰਾਰ ਪੈਂਦੀ ਸੀ, ਉਹ ਕਹਿੰਦੀਆਂ ਸਨ ਖੂਨ ਚਿੱਟਾ ਹੋ ਗਿਆ, ਲਾਲ ਰਿਹਾ ਹੀ ਨਹੀਂ। ਤੇ ਅੱਜ ਤੇ ਸਾਰਿਆਂ ਦਾ ਹੋ ਚੁੱਕਾ ਹੈ। ਅਸੀਂ ਆਪਣੇ ਸੰਬੰਧ ਮਾਇਆ ਪਿੱਛੇ ਭੁਲਾਈ ਬੈਠੇ ਹਾਂ ਵੀ ਜਿਹਦੇ ਕੋਲ ਧਨ ਹੈ ਗੱਲਬਾਤ ਕਰ ਲਓ, ਨਹੀਂ ਤੇ ਗੱਲਬਾਤ ਕਰਨੀ ਛੱਡ ਦਿਓ, ਫੋਨ ਹੀ ਨਾ ਕਰੋ। ਜਿਹਦੇ ਕੋਲ ਧਨ ਨਹੀਂ ਉਹਨੂੰ ਦਿਨ 'ਚ ਦਸ ਦਸ ਵਾਰੀ ਬੁਲਾਇਆ, ਜਿਹਦੇ ਕੋਲ ਨਹੀਂ ਉਹਨੂੰ ਦਸ ਦਿਨਾਂ 'ਚ ਇੱਕ ਵਾਰੀ ਵੀ ਫੋਨ ਨਹੀਂ। ਕਿਤੇ ਜ਼ਰੂਰਤ ਪਈ ਮਹੀਨੇ ਬਾਅਦ ਕਰ ਲਿਆ ਵੀ ਕੋਈ ਨਹੀਂ, ਹਾਲ ਚਾਲ ਪੁੱਛ ਲਾਂਗੇ ਤੇਰਾ, ਨਹੀਂ ਤੇ ਤੇਰੀ ਹੁਣ ਸਾਡੀ ਜ਼ਿੰਦਗੀ 'ਚ ਕੋਈ ਥਾਂ ਨਹੀਂ।
ਇਹ ਹੈ ਮਾਇਆ ਦੀ ਦਸ਼ਾ। ਸਤਿਗੁਰਾਂ ਆਖਿਆ ਅੰਨ੍ਹਾ ਬੋਲਾ ਹੋ ਜਾਂਦਾ। ਗੁਰੂ ਸਾਹਿਬ ਇਹ ਗੱਲ ਕਹਿ ਰਹੇ ਨੇ ਵੀ ਉਹ ਆਪਣੇ ਮਨ ਦਾ ਮੁਰੀਦ ਬਣ ਜਾਂਦਾ ਹੈ, ਉਹ ਤ੍ਰਿਪਤ ਹੁੰਦਾ ਹੀ ਨਹੀਂ, ਮਾਇਆ ਵੱਲੋਂ ਸ਼ਾਂਤੀ ਨਹੀਂ ਉਹਨੂੰ। ਉਹ ਮਨੁੱਖ ਸਿਰਜਣਹਾਰ ਵੱਲੋਂ ਖੁੰਝਿਆ ਰਹਿੰਦਾ ਹੈ, ਉਹ ਆਪਣੇ ਆਤਮਿਕ ਜੀਵਨ ਦਾ ਸਰਮਾਇਆ ਲੁਟਾ ਬੈਠਦਾ ਹੈ। ਇਹ ਜਗਤ ਤਮਾਸ਼ਾ ਉਸ ਨੂੰ ਬੁਰਾ ਖੁਆਰ ਕਰਦਾ ਹੈ। ਹਰ ਬਿਸਰਤ ਸਦਾ ਖੁਆਰੀ। ਸਤਿਗੁਰ ਆਖਿਆ ਚੇਤੇ ਰੱਖੀ, ਜੇ ਰੱਬ ਨੂੰ ਵਿਸਰ ਜਾਏਗਾ ਤੇ ਜ਼ਿੰਦਗੀ ਵਿਕਾਰਾਂ ਹੱਥੋਂ ਠੱਗੀ ਜਾਏਗੀ, ਲੁੱਟੀ ਜਾਏਗੀ, ਖੁਆਰ ਹੋਏਗਾ। ਹਰ ਬਿਸਰਤ ਸਦਾ ਖੁਆਰੀ, ਤਾਂ ਕੋ ਧੋਖਾ ਕਹਾਂ ਵਿਆਪੈ, ਜਾਂ ਕੋ ਊਤ ਤੁਹਾਰੀ। ਨਾਮ ਜਪਦਿਆਂ, ਸੇਵਾ ਕਰਦਿਆਂ, ਸਿਮਰਨ ਕਰਦਿਆਂ ਜੇ ਜ਼ਿੰਦਗੀ 'ਚ ਟਿਕਾ ਨਹੀਂ ਆਇਆ ਤੇ ਅਜੇ ਸਾਡੀ ਪੜ੍ਹੀ ਸੁਣੀ ਬਾਣੀ ਥਾਂ ਨਹੀਂ ਪਈ। ਜੇ ਅਜੇ ਵੀ ਦੂਜਿਆਂ ਵਾਂਗੂ ਕਰ ਰਹੇ ਹਾਂ ਤੇ ਸਮਝੋ ਸਾਡੇ ਅੰਦਰ ਦੀ ਖੇਡ ਵੀ ਨਹੀਂ ਬਣੀ। ਜਦੋਂ ਕਿਣਕਾ ਵਸ ਗਿਆ ਨਾ, ਇੱਕ ਛਿਨ ਜ਼ਿੰਦਗੀ 'ਚ ਆ ਗਿਆ, ਜਦੋਂ ਚਿੱਤ ਜੁੜ ਗਿਆ, ਜਮਾਂ ਦੀ ਫਾਹੀ ਤੋਂ ਬਚ ਜਾਵਾਂਗੇ। ਇਹ ਯਤਨ ਹੈ ਕਿ ਅਸੀਂ ਇੱਕ ਛਿਨ ਜੁੜਨ ਵਾਸਤੇ ਬਾਣੀ ਗਾਣੀ ਹੈ। ਗਾਉਂਦਿਆਂ ਗਾਉਂਦਿਆਂ ਨੇ ਜੁੜਨਾ ਹੈ। ਰੰਗ ਲਾਗਤ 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 ਹੈ, ਹੌਲੀ ਹੌਲੀ ਚੜ੍ਹਦਾ ਹੈ ਰੰਗ। ਸਤਿਗੁਰ ਆਖਿਆ ਮਾਇਆ ਗੁਆਚਣ ਤੇ ਇਹ ਘਬਰਾ ਜਾਂਦਾ ਹੈ ਤੇ ਕਦੇ ਮਾਇਆ ਮਿਲਣ ਤੇ ਇਹ ਖੁਸ਼ ਹੋ ਜਾਂਦਾ ਹੈ। ਇਹਨੂੰ ਬਾਣੀ ਕਹਿੰਦੀ, ਮਾਟੀ ਕੋ ਪੁੱਤਰਾ ਕੈਸੇ ਨਚਤ ਹੈ, ਦੇਖੈ ਦੇਖੈ ਸੁਣੈ ਬੋਲੇ ਦੌਰਿਓ ਫਿਰਤ ਹੈ। ਜਬ ਕਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਨ ਲਗਤ ਹੈ। ਜਦੋਂ ਕੁਝ ਮਿਲ ਜਾਂਦਾ ਫਿਰ ਹੰਕਾਰ ਕਰਦਾ, ਜਦੋਂ ਖੁੱਸ ਜਾਂਦਾ ਉਦੋਂ ਰੋਂਦਾ। ਗੁਰਮੁਖ ਇਸ ਤਰ੍ਹਾਂ ਨਹੀਂ ਕਰਦਾ, ਉਹ ਤੇ ਦੋਵਾਂ ਨੂੰ ਸਮ ਕਰਕੇ ਜਾਣਦਾ। ਅੱਗੇ ਸੱਤਵੀਂ ਪੌੜੀ 'ਚ ਸਾਹਿਬਾਂ ਫਰਮਾਨ ਕੀਤਾ ਵੀ ਦਾਤਾ, ਇਹਨਾਂ ਜੀਵਾਂ ਦੇ ਲੱਗਦਾ ਵਸ ਵਿੱਚ ਕੁਝ ਨਹੀਂ, ਤੂੰ ਸਾਰਾ ਕੁਝ ਆਪ ਕਰਾ ਲਿਆ ਨਾ ਤੂੰ। ਮੌਲਾ ਖੇਲ ਕਰੇ ਸਭ ਆਪੇ, ਮੌਲਾ ਖੇਲ ਕਰੇ ਸਭ ਆਪੇ, ਇੱਕ ਕੱਢੇ ਇੱਕ ਲਹਿਰ ਵਿਆਪੇ। ਜਿਉ ਨਚਾਏ ਤਿਉ ਤਿਉ ਨਚਨ, ਸਿਰ ਸਿਰ ਕਿਰਤ ਵਿਹਾਣੀਆਂ, ਸਿਰ ਸਿਰ ਕਿਰਤ ਵਿਹਾਣੀਆਂ।
ਸਤਿਗੁਰਾਂ ਫਰਮਾਨ ਕੀਤਾ, ਭਾਈ ਇਹਨਾਂ ਜੀਵਾਂ ਦੇ ਵੱਸ ਵਿੱਚ ਕੁਝ ਨਹੀਂ, ਪਰਮਾਤਮਾ ਆਪ ਹੀ ਸਾਰੇ ਖੇਲ ਕਰ ਰਿਹਾ ਹੈ। ਕਈ ਐਸੇ ਹਨ ਜਿਹੜੇ ਮਾਇਆ ਦੇ ਮੋਹ ਦੀਆਂ ਲਹਿਰਾਂ ਵਿੱਚ ਵਸੇ ਹੋਏ ਹਨ, ਕਈ ਐਸੇ ਹਨ ਜਿਨ੍ਹਾਂ ਨੂੰ ਉਸ ਨੇ ਇਹਨਾਂ ਲਹਿਰਾਂ ਵਿੱਚੋਂ ਇੱਕ ਕੱਢੇ, ਇੱਕ ਲਹਿਰ ਵਿਆਪੇ ਕੱਢ ਲਿਆ ਹੈ। ਹੇ ਭਾਈ, ਪਰਮਾਤਮਾ ਜਿਵੇਂ ਜੀਵਾਂ ਨੂੰ ਮਾਇਆ ਦੇ ਹੱਥਾਂ 'ਤੇ ਨਚਾਉਂਦਾ ਹੈ, ਤਿਵੇਂ ਹੀ ਇਹ ਜੀਵ ਮਾਇਆ ਦੇ ਹੱਥਾਂ 'ਤੇ ਨੱਚਦੇ ਨੇ। ਹਰੇਕ ਜੀਵ ਦੇ ਸਿਰ ਉੱਤੇ ਉਸ ਦੇ ਪਿਛਲੇ ਜਨਮਾਂ ਦੇ ਕੀਤੇ ਕਰਮਾਂ ਦੀ ਕਮਾਈ ਅਸਰ ਪਾ ਰਹੀ ਹੈ, ਭਾਵ ਕਿ ਪਿਛਲੇ ਕੀਤੇ ਕਰਮ ਸਾਡੇ ਨਾਲ ਹਨ। ਮਿਹਰ ਕਰੇ ਤਾਂ ਖਸਮ ਧਿਆਈ, ਸੰਤਾ ਸੰਗਤ ਨਰਕ ਨ ਪਾਈ। ਅੰਮ੍ਰਿਤ ਨਾਮ ਦਾਨ ਨਾਨਕ ਕੋ, ਗੁਣ ਗੀਤਾ ਨਿਤ ਵਖਾਣੀਆਂ। ਹੇ ਭਾਈ, ਪ੍ਰਮਾਤਮਾ ਆਪ ਮਿਹਰ ਕਰੇ ਤਾਂ ਹੀ ਮੈਂ ਉਸ ਖਸਮ ਪ੍ਰਭੂ ਨੂੰ ਸਮਝ ਸਕਦਾ ਹਾਂ, ਸਿਮਰ ਸਕਦਾ ਹਾਂ, ਮਿਲ ਸਕਦਾ ਹਾਂ। ਜਿਹੜਾ ਮਨੁੱਖ ਸਿਮਰਦਾ ਹੈ ਉਹ ਸੰਤ ਜਨਾਂ ਦੀ ਸੰਗਤ ਵਿੱਚ ਰਹਿ ਕੇ ਨਰਕ ਵਿੱਚ ਨਹੀਂ ਪੈਂਦਾ। ਹੇ ਪ੍ਰਭੂ, ਨਾਨਕ ਨੂੰ ਆਤਮਿਕ ਜੀਵਨ ਦੇਣ ਵਾਲਾ ਆਪਣਾ ਨਾਮ ਦਾਨ ਦੇ, ਤਾਂ ਕਿ ਮੈਂ ਨਾਨਕ ਤੇਰੀ ਸਿਫਤ ਸਲਾਹ ਦੇ ਗੀਤ ਸਦਾ ਗਾਉਂਦਾ ਰਵਾਂ, ਭਾਵ ਕਿ ਤੇਰੇ ਚਰਨਾਂ ਵਿੱਚ ਜੁੜ ਸਕਾਂ। ਇਹ ਸਤਿਗੁਰਾਂ ਦੀ ਪੰਜਵੇਂ ਪਾਤਸ਼ਾਹ ਦੀ ਬਾਣੀ ਵਿੱਚੋਂ ਅਸ਼ਟਪਦੀਆਂ ਵਾਲੇ ਸ਼ਬਦ ਸਨ। ਇੱਥੇ ਅੰਕ ਦੋ ਸ਼ਬਦ ਤੋਂ ਬਾਅਦ ਆਇਆ, ਅੱਠ ਪੌੜੀਆਂ ਨੇ, ਦੋ ਅੰਕ ਆਇਆ। ਸੰਪੂਰਨ ਸ਼ਬਦ ਜਿਹੜੇ ਅੱਠ ਹਨ। ਹੁਣ ਤੱਕ ਜਿਹੜਾ ਸ਼ਬਦਾਂ ਦਾ ਜੋੜ ਹੈ ਉਹ ਵੀਹ ਹੋ ਚੁੱਕਾ ਹੈ। ਭਾਵ ਕਿ ਮਹੱਲਾ ਪੰਜਵਾਂ ਜਿਹੜਾ ਹੈ, ਇਹਦੇ ਵਿੱਚ ਅੰਜਲੀਆਂ ਦਾ ਅਰਥ ਹੁੰਦਾ ਅਰਜ਼ੋਈਆਂ, ਅੰਜਲੀ ਦਾ ਅਰਥ ਬੁੱਕ ਵੀ ਹੁੰਦਾ ਹੈ। ਕਰ ਸਾਧੂ ਅੰਜਲੀ ਪੁੰਨ ਵੱਡਾ ਹੈ। ਜਿਹੜੀਆਂ ਅਸ਼ਟਪਦੀਆਂ ਹਨ ਉਹ ਪੰਜਵੇਂ ਪਾਤਸ਼ਾਹ ਦੀਆਂ ਅੱਠ ਹੋ ਚੁੱਕੀਆਂ ਹਨ। ਪਹਿਲੇ ਪਾਤਸ਼ਾਹ ਦੀਆਂ ਗਿਆਰਾਂ ਅਸ਼ਟਪਦੀਆਂ ਹੁਣ ਤੱਕ ਵਿਚਾਰੀਆਂ ਨੇ। ਤੀਜੇ ਪਾਤਸ਼ਾਹ ਦੀਆਂ ਅਸ਼ਟਪਦੀਆਂ ਦੇ ਜਿਹੜੇ ਜਾਪ ਹਨ ਉਹ ਇੱਕੋ ਹੀ ਸ਼ਬਦ ਆਇਆ। ਹੁਣ ਤੱਕ ਇਸ ਲੇਖ ਦੇ ਨਾਲ ਤਾਂ ਦਿੱਤਾ ਜਾਂਦਾ ਵੀ ਇਸ ਬਾਣੀ ਵਿੱਚ ਦੂਜਾ ਕੋਈ ਵੀ ਵਿਅਕਤੀ ਕਿਸੇ ਤਰ੍ਹਾਂ ਦਾ ਰਲਗੱਡ ਨਹੀਂ ਕਰ ਸਕਦਾ। ਸਤਿਗੁਰਾਂ ਨੇ ਆਪਣੀ ਪਾਕ ਬਾਣੀ ਦੀ ਰਚਨਾ ਵਿੱਚ ਇਹਦਾ ਜੋੜ ਹੀ ਸੰਬੰਧ ਹੀ ਇਸੇ ਤਰ੍ਹਾਂ ਬਣਾਇਆ ਹੈ ਕਿ ਅਸੀਂ ਇਹਦੇ ਵਿੱਚ ਚਾਹ ਕੇ ਵੀ ਵਾਧਾ ਘਾਟਾ ਨਹੀਂ ਕਰ ਸਕਦੇ। ਗੁਰੂ ਤਰਸ ਕਰੇ, ਸਾਨੂੰ ਆਪਣੇ ਮਾਲਕ ਦੀ ਪਾਕ ਬਾਣੀ ਨਾਲ ਜੁੜ ਕੇ ਜ਼ਿੰਦਗੀ ਜਿਉਣ ਦੀ ਜਾਚ ਆਏ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ। ਸਤਿਗੁਰੂ ਦਇਆ ਕਰਨ। ਸਤਿਗੁਰਾਂ ਦੀ ਬਾਣੀ ਵਿੱਚ ਇਹ ਮਾਣ ਦਿੱਤਾ ਹੈ, ਸਭ ਤੇ ਉੱਤਮ ਹਰ ਕੀ ਕਥਾ, ਨਾਮ ਸੁਣਤ ਦਰਦ ਦੁਖ ਲੱਥਾ। ਤਿੰਨ ਚਾਰ ਦਿਨ ਕੱਲ੍ਹ ਤੋਂ ਲੈ ਕੇ ਚਾਰ ਤਰੀਕ ਨੂੰ ਸਾਹਿਬਾਂ ਦਾ ਪਹਿਲਾ ਪ੍ਰਕਾਸ਼ ਪੁਰਬ ਹੈ, ਉਹਦੇ ਸੰਬੰਧ ਵਿੱਚ ਕਥਾ ਹੋਵੇਗੀ। ਉਸ ਤੋਂ ਬਾਅਦ ਅਸੀਂ ਕਥਾ ਕਰਾਂਗੇ ਸਤਿਗੁਰੂ ਗੁਰੂ ਨਾਨਕ।